ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਰੇਲਵੇ ਸਟੇਸ਼ਨ ਤੇ ਮੁਰੰਮਤ ਦਾ ਕੰਮ ਚੱਲ ਰਿਹਾ ਹੈ ਤੇ ਖੁਦਾਈ ਦੇ ਦੌਰਾਨ ਪੁਲਿਸ ਪ੍ਰਸ਼ਾਸਨ ਨੂੰ ਅਜਿਹੀ ਚੀਜ਼ ਮਿਲੀ ਹੈ ਜਿਸ ਤੋਂ ਬਾਅਦ ਪੂਰੇ ਗੁਰਦਾਸਪੁਰ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਮੁਰੰਮਤ ਦਾ ਕੰਮ ਚੱਲ ਰਿਹਾ ਹੈ ਤੇ ਜਿਸ ਸਮੇਂ ਰੇਲਵੇ ਸਟੇਸ਼ਨ ਤੇ ਖੁਦਾਈ ਕੀਤੀ ਜਾ ਰਹੀ ਸੀ ਤਾਂ ਜ਼ਮੀਨ ਹੇਠੋਂ 10 ਰਾਕਟ ਲਾਂਚਰ ਬੰਬ ਮਿਲੇ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਪ੍ਰਸ਼ਾਸਨ ਤੇ ਰੇਲਵੇ ਪ੍ਰਸ਼ਾਸਨ ਦੇ ਜਿਹੜੇ ਨੇ ਪਸੀਨੇ ਛੁਡਾ ਦਿੱਤੇ ਨੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਬੰਬ ਸਕੁਆਡ ਟੀਮਾਂ ਬੁਲਵਾ ਕੇ ਇਹਨਾਂ ਨੂੰ ਡਿਫਿਊਜ਼ ਕੀਤਾ ਗਿਆ ਹੈ। ਸੋ ਬੇਹੱਦ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜ਼ਮੀਨ ਦੇ ਹੇਠੋਂ 10 ਰਾਕਟ ਲਾਂਚਰ ਬੰਬ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਉੱਥੇ ਹੀ ਕਿਆਸਰਾਈਆਂ ਇਹ ਵੀ ਲਾਈਆਂ ਜਾ ਰਹੀਆਂ ਨੇ ਕਿ ਕੁਝ ਸਮਾਂ ਪਹਿਲਾਂ ਇਸੇ ਇਲਾਕੇ ਦੇ ਵਿੱਚ ਇਸੇ ਥਾਂ ਤੇ ਸੁਰੱਖਿਆ ਬਲਾਂ ਦਾ ਕੈਂਪ ਲੱਗਾ ਸੀ। ਸੋ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਭਾਰਤ ਦੇ ਜਿਹੜੀ ਫੌਜ ਹੈ ਉਸ ਦੇ ਹੋ ਸਕਦੇ ਨੇ ਰਾਕਟ ਲਾਂਚਰ ਬੰਬ ਜਿਹੜੇ ਨੇ। ਹਾਲਾਂਕਿ ਇਹਨਾਂ ਨੂੰ ਡਿਫਿਊਜ਼ ਕਰ ਦਿੱਤਾ ਗਿਆ ਹੈ, ਪਰ ਪੂਰੇ ਸ਼ਹਿਰ ਦੇ ਵਿੱਚ ਇਸ ਸਮੇਂ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸੋ ਉੱਥੇ ਹੀ ਕਾਬਲੇ ਗੌਰ ਹੋ ਜਾਂਦਾ ਹੈ ਕਿ ਬੀਤੇ ਦਿਨੀ ਅਜਨਾਲਾ ਦੇ ਵਿੱਚ ਵੀ ਥਾਣੇ ਦੇ ਬਾਹਰ ਇੱਕ ਬੰਬਨੁਮਾ ਚੀਜ਼ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਪੂਰੇ ਮਾਝੇ ਦੇ ਇਲਾਕੇ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ। ਕੱਲ ਬੀਤੇ 2 ਦਿਨ ਤੋਂ ਜਿਹੜਾ ਨੇ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਵੀ ਪੁਲਿਸ ਦੇ ਵੱਲੋਂ ਹਾਈਟੈਕ ਨਾਕੇ ਲਗਾਏ ਜਾ ਰਹੇ ਨੇ। ਸੋ ਉਸ ਦੇ ਦਰਮਿਆਨ ਹੁਣ ਰੇਲਵੇ ਸਟੇਸ਼ਨ ਤੇ, ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਜਦੋਂ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤਾਂ ਖੁਦਾਈ ਦੇ ਦੌਰਾਨ 10 ਰਾਕਟ ਲਾਂਚਰ ਬੰਬ ਜਿਹੜਾ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਤੋਂ ਬੰਬ ਸਕੁਆਡ ਦੀਆਂ ਟੀਮਾਂ ਬੁਲਾ ਕੇ ਜਿਹੜਾ ਹੈ ਇਸ ਨੂੰ ਡਿਫਿਊਜ਼ ਵੀ ਕਰ ਦਿੱਤਾ ਹੈ। ਸੋ ਗੁਰਦਾਸਪੁਰ ਤੋਂ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਭੋਪਾਲ ਸਿੰਘ ਜੀ। ਭੋਪਾਲ, ਕੀ ਕੋਈ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਖੁਦਾਈ ਦੇ ਦੌਰਾਨ 10 ਰਾਕਟ ਲਾਂਚਰ ਮਿਲੇ ਨੇ?
ਜੀ ਬਿਲਕੁਲ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਗੁਰਦਾਸਪੁਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਹੀ ਜਿਹੜੀ ਇਹ ਘਟਨਾ ਹੈ, ਜਿੱਥੇ ਰੇਲਵੇ ਜਿਹੜੇ ਨੇ ਕਰਮਚਾਰੀ, ਉਹਨਾਂ ਦੇ ਵੱਲੋਂ ਪੰਛੀ ਕਲੋਨੀ ਦੇ ਕੋਲ ਜਿੱਥੇ ਜਗ੍ਹਾ ਰੇਲਵੇ ਦੀ ਪੈਂਦੀ, ਉੱਥੇ ਖੁਦਾਈ ਦਾ ਕੰਮ ਚੱਲ ਰਿਹਾ ਸੀ। ਨਵੀਂ ਉਸਾਰੀ ਕਰਨੀ ਸੀ ਉੱਥੇ। ਤਾਂ ਖੁਦਾਈ ਦੇ ਦੌਰਾਨ ਜਦੋਂ ਜੇਸੀਬੀ ਮਸ਼ੀਨਾਂ ਉੱਥੇ ਖੁਦਾਈ ਕਰਨ ਤੇ ਲੱਗੀਆਂ ਹੋਈਆਂ ਸੀ ਤਾਂ ਉੱਥੋਂ ਜ਼ਮੀਨ ਦੇ ਅੰਦਰੋਂ ਦੱਬੇ ਹੋਏ ਰਾਕਟ ਲਾਂਚਰ ਦੇ 10 ਬੰਬ ਮਿਲੇ ਹਨ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਾਫੀ ਪੁਰਾਣੇ ਦੱਬੇ ਹੋਏ ਸੀ ਅਤੇ ਮਿੱਟੀ ਨਾਲ ਪੂਰੇ ਛੰਨੇ ਹੋਏ ਸੀ। ਉੱਥੇ ਮੌਕੇ ਤੇ ਗੁਰਦਾਸਪੁਰ ਪੁਲਿਸ ਦੇ ਡੀਐਸਪੀ ਅਤੇ ਜੀਆਰਪੀ ਪੁਲਿਸ ਦੇ ਡੀਐਸਪੀ ਮੌਕੇ ਤੇ ਪਹੁੰਚੇ। ਉਹਨਾਂ ਨੇ ਬੰਬ ਜਿਹੜੇ ਦਸਤਾ ਨਸ਼ਟ ਕਰਨ ਵਾਲੇ ਹੁੰਦੇ ਨੇ, ਡਿਸਪੋਜ਼ਲ ਟੀਮ, ਉਹਨਾਂ ਨੂੰ ਉੱਥੇ ਬੁਲਾਇਆ ਗਿਆ। ਉਹਨਾਂ ਦੇ ਵੱਲੋਂ ਇਹਨਾਂ ਬੰਬਾਂ ਨੂੰ ਜਿਹੜਾ ਡਿਸਪੋਜ਼ ਕੀਤਾ ਗਿਆ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਕੋਈ ਵੱਡੀ ਘਟਨਾ ਵਾਪਰਨ ਤੋਂ ਬਚ ਗਈ ਹੈ ਅਤੇ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਲੇਕਿਨ ਇਹਨਾਂ ਬੰਬਾਂ ਦੇ ਮਿਲਣ ਨਾਲ ਦਹਿਸ਼ਤ ਭਰਿਆ ਮਾਹੌਲ ਜ਼ਰੂਰ ਬਣਿਆ ਹੋਇਆ ਸੀ, ਲੇਕਿਨ ਗੁਰਦਾਸਪੁਰ ਪੁਲਿਸ ਦੇ ਵੱਲੋਂ ਆਪਣੀ ਸੂਝ-ਬੂਝ ਨਾਲ ਇਹਨਾਂ ਨੂੰ ਨਸ਼ਟ ਕਰਕੇ ਲੋਕਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਈ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਣ ਦਿੱਤਾ ਜਾਵੇਗਾ ਜੀ।
ਜੀ ਭੋਪਾਲ ਜੀ, ਨਾਲੇ ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਸ ਥਾਂ ਦੇ ਉੱਤੇ ਖੁਦਾਈ ਦੌਰਾਨ ਇਹ ਰਾਕੇਟ ਲਾਂਚਰ ਮਿਲੇ ਨੇ, ਕੁਝ ਸਮਾਂ ਪਹਿਲਾਂ ਉੱਥੇ ਕੈਂਪ ਲਗਾਇਆ ਗਿਆ ਸੀਗਾ ਸੁਰੱਖਿਆ ਬਲਾਂ ਦੇ ਵੱਲੋਂ, ਸੋ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੀ ਹੋ ਸਕਦੇ ਨੇ ਬੰਬ ਇਹ।
ਜੀ ਬਿਲਕੁਲ, ਸੀਮਾ ਸੁਰੱਖਿਆ ਬਲ ਦੀਆਂ ਟੁਕੜੀਆਂ ਵੱਲੋਂ ਉੱਥੇ ਕੈਂਪ ਲਗਾਏ ਗਏ ਸੀ। ਕਾਫੀ ਸਮਾਂ ਪਹਿਲਾਂ ਦੀ ਗੱਲ ਹੈ ਤੇ ਇਹ ਅੰਦਾਜ਼ਾ ਇਹੀ ਲਗਾਇਆ ਜਾ ਸਕਦਾ ਕਿ ਹੋ ਸਕਦਾ ਕਿ ਉਹਨਾਂ ਟੁਕੜੀਆਂ ਦੇ ਹੀ ਇਹ ਬੰਬ ਉੱਥੇ ਪਏ ਹੋਣ, ਬਾਅਦ ਵਿੱਚ ਮਿੱਟੀ ਦੇ ਥੱਲੇ ਦੱਬੇ ਗਏ ਤਾਂ ਕਾਫੀ ਸਮਾਂ ਚਿਰ ਮਿੱਟੀ ਦੇ ਥੱਲੇ ਦੱਬੇ ਰਹੇ ਤੇ ਜਦੋਂ ਹੁਣ ਦੁਬਾਰਾ ਖੁਦਾਈ ਹੋਈ ਹੈ ਤਾਂ ਇਹ ਉੱਥੋਂ ਬਾਹਰ ਨਿਕਲ ਆਏ ਨੇ ਜੀ।
ਜੀ ਬਿਲਕੁਲ, ਤਾਂ ਵੱਡਾ ਸਵਾਲ ਵੀ ਕਿਉਂਕਿ ਬਣਦਾ ਹੈ ਭੋਪਾਲ ਜੀ, ਕਿਉਂਕਿ ਦੇਖੋ ਗੁਰਦਾਸਪੁਰ ਬਾਰਡਰ ਦਾ ਏਰੀਆ ਹੈ, ਇਸ ਤੋਂ ਇਲਾਵਾ ਬੀਤੇ ਦਿਨੀ ਅਜਨਾਲਾ ਦੇ ਥਾਣੇ ਦੇ ਬਾਹਰ ਜੋ ਬੰਬਨੁਮਾ ਚੀਜ਼ ਮਿਲੀ, ਸੋ ਪੂਰੇ ਮਾਝੇ ਦੇ ਵਿੱਚ ਇਸ ਸਮੇਂ ਮਾਹੌਲ ਕਿਤੇ ਨਾ ਕਿਤੇ ਤਣਾਅਪੂਰਨ ਜ਼ਰੂਰ ਬਣ ਰਿਹਾ ਹੈ। ਲੋਕ ਦਹਿਸ਼ਤ ਦੇ ਵਿੱਚ ਜ਼ਰੂਰ ਹੋ ਸਕਦੇ ਨੇ, ਕਿਉਂਕਿ ਖੁਦਾਈ ਕੀਤੀ ਗਈ ਜੇਸੀਬੀ ਦੇ ਨਾਲ ਤਾਂ ਡੂੰਘਾਈ ਦੇ ਵਿੱਚੋਂ ਹੀ ਮਿਲੇ ਹੋਣੇ ਨੇ ਤੇ ਇਹ ਤਾਂ ਨਹੀਂ ਕਹਿ ਕੇ ਸਾਰਿਆ ਜਾ ਸਕਦਾ ਕਿ ਜਿਹੜਾ ਸੁਰੱਖਿਆ ਬਲ ਹੈ ਉਹ ਛੱਡ ਗਏ ਤੇ ਗੱਡ ਹੋ ਗਈ ਜ਼ਮੀਨ ਦੇ ਵਿੱਚ, ਕਿਉਂਕਿ ਇੱਕ ਕਿੰਨੇ ਫੁੱਟ ਦੀ ਦੂਰੀ ਤੇ ਹੀ ਮਿਲੇ ਹੋਣਗੇ, ਇਹ ਤਾਂ ਹੈ ਨਹੀਂ ਕਿ ਚੰਦ 2-4 ਫੁੱਟ ਦੀ ਦੂਰੀ ਤੇ ਮਿਲ ਗਏ ਬੰਬ।
ਜੀ ਬਿਲਕੁਲ, ਕਾਫੀ ਡੂੰਘਾਈ ਦੇ ਵਿੱਚੋਂ ਜਾ ਕੇ ਮਿਲੇ ਹਨ ਤੇ ਦੂਸਰੇ ਪਾਸੇ ਹੁਣ ਜਿਹੜਾ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ ਬਕਾਇਦਾ। ਲੇਕਿਨ ਸਭ ਤੋਂ ਵੱਡਾ ਗੱਲ ਇਹ ਹੈ ਕਿ ਖੁਦਾਈ ਦੇ ਸਮੇਂ ਇਹ ਬੰਬ ਚੱਲੇ ਨਹੀਂ, ਅਗਰ ਚੱਲਦੇ ਤਾਂ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਪਰ ਹੋ ਸਕਦਾ ਹੈ ਕਿ ਇਹ ਕਾਫੀ ਦੇਰ ਦੇ ਦੱਬੇ ਪਏ ਸੀ ਮਿੱਟੀ ਦੇ ਵਿੱਚ, ਜੰਗਾਲ ਇਹਨਾਂ ਨੂੰ ਲੱਗ ਚੁੱਕਾ ਸੀ, ਮਿੱਟੀ ਦੇ ਨਾਲ ਇਹ ਭਰੇ ਪਏ ਸੀ, ਜਿਸ ਕਾਰਨ ਇਹ ਵੱਡਾ ਹਾਦਸਾ ਜਾਂ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਲੇਕਿਨ ਜੇ ਗੱਲ ਕੀਤੀ ਜਾਵੇ ਤਾਂ ਇਸ ਦੀ ਜਾਂਚ ਵੀ ਚੱਲ ਰਹੀ ਹੈ ਬਕਾਇਦਾ। ਪੁਲਿਸ ਵੱਲੋਂ ਇਹੀ ਹਾਲੇ ਫਿਲਹਾਲ ਕਿਹਾ ਗਿਆ ਕਿ ਇੱਥੇ ਸੁਰੱਖਿਆ ਬਲ ਸਨ, ਉਹਨਾਂ ਦੀ ਜਿਹੜੀਆਂ ਟੀਮਾਂ ਟੁਕੜੀਆਂ ਠਹਿਰੀਆਂ ਹੋਈਆਂ ਸੀ, ਹੋ ਸਕਦਾ ਕਿ ਉਹਨਾਂ ਦੇ ਇਹ ਇੱਥੇ ਰਹਿ ਗਏ ਹੋਣ ਜਾਂ ਫਿਰ ਉਹਨਾਂ ਦੇ ਵੱਲੋਂ ਹੀ ਇਹਨਾਂ ਨੂੰ ਦਬਾਇਆ ਗਿਆ ਹੋਵੇ। ਇਸ ਦੇ ਉੱਤੇ ਵੀ ਸਾਰੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਜੀ।
ਜੀ ਭੋਪਾਲ, ਹੁਣ ਆਖਰੀ ਸਵਾਲ ਕਿ ਉੱਥੇ ਹੁਣ ਕੰਮ ਕਿਵੇਂ ਚੱਲ ਰਿਹਾ ਹੈ, ਕਿ ਕੰਮ ਹੁਣ ਕੰਟੀਨਿਊ ਕਰ ਦਿੱਤਾ ਗਿਆ ਜਾਂ ਫਿਰ ਪੁਲਿਸ ਨੇ ਕੰਮ ਰੋਕ ਕੇ ਉੱਥੇ ਜਾਂਚ ਸ਼ੁਰੂ ਕੀਤੀ ਹੈ?
ਦੇਖੋ, ਕੰਮ ਜਿਹੜਾ ਰੇਲਵੇ ਦਾ ਚੱਲਦਾ ਪਿਆ ਸੀ ਉਹ ਕੰਟੀਨਿਊ ਚੱਲਦਾ ਦਿਖਾਈ ਦੇ ਰਿਹਾ, ਲੇਕਿਨ ਮੁਸਤੈਦੀ ਨਾਲ ਚੱਲਦਾ ਦਿਖਾਈ ਦੇ ਰਿਹਾ ਤਾਂ ਕਿ ਹੋਰ ਵੀ ਕਿਤੋਂ ਖੁਦਾਈ ਦੌਰਾਨ ਐਸੀ ਚੀਜ਼ ਨਾ ਬਰਾਮਦ ਹੋ ਸਕੇ ਜੀ।
ਜੀ, ਬਹੁਤ ਬਹੁਤ ਧੰਨਵਾਦ ਭੋਪਾਲ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਗੁਰਦਾਸਪੁਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਭੋਪਾਲ ਸਿੰਘ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਸੋ ਵੱਡਾ ਸਵਾਲ ਬਿਲਕੁਲ ਬਣ ਜਾਂਦਾ ਹੈ, ਕਿਉਂਕਿ ਜੇਸੀਬੀ ਦੇ ਨਾਲ ਜੇਕਰ ਖੁਦਾਈ ਕੀਤੀ ਜਾ ਰਹੀ ਹੈ ਤਾਂ ਕਿਸੇ ਡੂੰਘਾਈ ਤੇ ਹੀ ਜਾ ਕੇ ਜਿਹੜੇ ਨੇ ਬੰਬ ਬਰਾਮਦ ਹੋਏ ਨੇ। ਹਾਲਾਂਕਿ ਬੰਬਾਂ ਨੂੰ ਦੇਖ ਕੇ ਵੀ ਅਲੱਗ ਅੰਦਾਜ਼ਾ ਲਾਇਆ ਜਾ ਸਕਦਾ ਹੈ, ਕਿਉਂਕਿ ਮਿੱਟੀ ਲੱਗੀ ਹੋਈ ਹੈ, ਜਿਵੇਂ ਮੇਰੇ ਸਹਿਯੋਗੀ ਨੇ ਵੀ ਦੱਸਿਆ, ਸੋ ਜੰਗਾਲ ਲੱਗਾ ਹੋਇਆ ਹੈ। ਸੋ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੇਹੱਦ ਕਾਫੀ ਸਮਾਂ ਪੁਰਾਣੇ ਜਿਹੜੇ ਬੰਬ ਉਹ ਹੋ ਚੁੱਕੇ ਹੈ, ਕਿਉਂਕਿ ਜੰਗ ਲੱਗਿਆ, ਮਿੱਟੀ ਲੱਗੀ ਹੈ।
ਪਰ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਹਾਦਸਾ ਜਿਹੜਾ ਉਹ ਨਹੀਂ ਵਾਪਰਿਆ। ਪਰ ਕਾਫੀ ਸੰਵੇਦਨਸ਼ੀਲ ਮਾਮਲਾ ਇਸ ਕਰਕੇ ਵੀ ਹੋ ਜਾਂਦਾ ਹੈ ਕਿਉਂਕਿ ਗੁਰਦਾਸਪੁਰ ਕੰਡੀ ਏਰੀਆ ਜਿਹੜਾ ਸਿੱਧਾ ਬਾਰਡਰ ਦੇ ਨਾਲ ਲੱਗਦਾ ਹੈ, ਚੰਦ ਕਿਲੋਮੀਟਰਾਂ ਦੀ ਦੂਰੀ ਦੇ ਉੱਤੇ ਪਾਕਿਸਤਾਨ ਦਾ ਬਾਰਡਰ ਸ਼ੁਰੂ ਹੋ ਜਾਂਦਾ ਹੈ, ਪਾਕਿਸਤਾਨ ਪੈ ਜਾਂਦਾ ਹੈ। ਸੋ ਉਸ ਥਾਂ ਦੇ ਉੱਤੇ ਅਜਿਹੀ ਚੀਜ਼ ਮਿਲਣਾ ਤੇ ਲਗਾਤਾਰ ਜੋ ਮਾਝੇ ਦੇ ਵਿੱਚ ਹਾਲ ਬਣੇ ਹੋਏ ਨੇ, ਬੀਤੇ ਦਿਨੀ ਅਜਨਾਲਾ ਦੇ ਵਿੱਚ ਜਿਹੜਾ ਥਾਣੇ ਦੇ ਬਾਹਰ ਬੰਬਨੁਮਾ ਚੀਜ਼ ਮਿਲੀ, ਸੋ ਕਿਤੇ ਨਾ ਕਿਤੇ ਲੋਕ ਦਹਿਸ਼ਤ ਦੇ ਮਾਹੌਲ ਦੇ ਵਿੱਚ ਜ਼ਰੂਰ ਨੇ। ਪਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲੇ ਕੰਮ ਚੱਲ ਰਿਹਾ ਸੀ, ਰੇਲਵੇ ਦੇ ਵੱਲੋਂ ਮੁਰੰਮਤ ਦਾ ਕੰਮ ਕਰਵਾਇਆ ਜਾ ਰਿਹਾ। ਸੋ ਉਸ ਸਮੇਂ ਖੁਦਾਈ ਦੇ ਦੌਰਾਨ ਜਿਹੜਾ